ਲਓ ਜੀ, ਅੱਜ ਘਰ ਵਿੱਚ ਕੋਈ ਨਹੀਂ ਗਾ। ਮੇਰੀ ਵਾਈਫ ਗਈ ਵੀ ਹੈ ਪੇਕੇ ਅਤੇ ਮੇਰੇ ਫਾਦਰ ਸਾਹਿਬ ਦੀ ਵਾਈਫ ਵੀ ਗਈ ਵੀ ਹੈ ਪੇਕੇ। ਇਸ ਲਈ ਅਸੀਂ ਅੱਜ ਸਬਜ਼ੀ ਰੋਟੀ ਆਪ ਬਣਾਵਾਂਗੇ। ਮੈਂ ਰੋਟੀਆਂ ਤਾਂ ਗੁਰਦੁਆਰੇ 'ਚ ਪਹਿਲਾਂ ਬਹੁਤ ਵਾਰੀਆਂ ਬਣਾ ਕੇ ਵੇਖੀਆਂ, ਸਬਜ਼ੀ ਜ਼ਿੰਦਗੀ 'ਚ ਪਹਿਲੀ ਵਾਰ ਬਣਾ ਰਹੇ ਹਾਂ। ਇਸ ਲਈ ਅਸੀਂ ਆਹ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਕੱਟ ਲਈਆਂ, ਕੜਾਹੀ 'ਚ ਤੇਲ ਵੀ ਲੈ ਲਿਆ। ਹੁਣ ਅਸੀਂ ਵਿੱਚ ਗੰਢੇ ਪਾਵਾਂਗੇ ਜਿਹੜੇ ਕੱਟੇ ਹੋਏ ਆ। ਇਹ ਗੰਢੇ ਗੁੰਡੇ ਪਾ ਕੇ ਅਤੇ ਮੈਂ ਆਖਿਆ ਵੀ ਆਟਾ ਵੀ ਨਾਲ। ਇਹ ਆਟਾ ਦਾ ਗੁੰਨਣ ਦਾ ਤਾਂ ਸਾਨੂੰ ਹਿਸਾਬ ਪਹਿਲਾਂ ਦਾ ਸੀ, ਅਸੀਂ ਗੁਰਦੁਆਰੇ 'ਚੋਂ ਕਈ ਵਾਰ ਗੁੰਨਦੇ ਰਹੇ ਜੋ ਸੇਵਾ ਕਰਨ ਜਾਂਦੇ ਸੀ। ਲਓ ਜੀ, ਅਸੀਂ ਦਬੜ ਦਬੜ ਕਰਕੇ ਉਹਨਾਂ ਨੂੰ ਮਾਰ ਮਾਰ ਮੁੱਕੀਆਂ ਅਤੇ ਗੁੰਨ ਕੇ ਉੱਤੇ ਦੇ ਤਾ ਕੱਪੜਾ। ਕਹਿੰਦੇ ਹੁੰਦੇ ਆ ਨਾ ਵੀ ਇਹਨੂੰ ਰੱਖ ਦਿਆ ਕਰੋ ਥੋੜ੍ਹਾ ਟਾਈਮ ਲਈ। ਫਿਰ ਅਸੀਂ ਐਸਾ ਸਮਾਨ ਕੀਤਾ ਇਕੱਠਾ। ਲਓ ਜੀ, ਸਬਜ਼ੀ ਚੱਕ ਕੇ ਮਾਰੀ ਪਰਾਂ ਅਤੇ ਇੱਧਰ ਰੱਖ ਲਿਆ ਤਵਾ। ਆਹ ਤੁਸੀਂ ਬਾਟੀ ਵਿੱਚ ਸਬਜ਼ੀ ਵੇਖੀ ਸੀ, ਇਹ ਅਸੀਂ ਰਾਤ ਹੋਟਲ 'ਚ ਮੰਗਾਈ ਸੀ। ਜੇ ਹੁਣ ਵਾਲੀ ਸਬਜ਼ੀ ਤੁਹਾਡੀ ਨਾ ਵਧੀਆ ਬਣੀ ਤਾਂ ਇਹ ਖਾ ਲਾਂਗੇ ਅਸੀਂ ਫਿਰ। ਲੈ ਜੀ, ਹੁਣ ਕਰ ਰਹੇ ਹਾਂ ਅਸੀਂ ਰੋਟੀ ਦੀ ਤਿਆਰੀ। ਲੈ ਵੀ ਅਸੀਂ ਕਰਤੀ ਰੋਟੀ ਸ਼ੁਰੂ ਅਤੇ ਬਾਪੂ ਖਾਣ ਵੀ ਆ ਗਿਆ। ਵੈਸੇ ਰੋਟੀ ਪਕਾਉਣੀ ਸਭ ਨੂੰ ਆਉਣੀ ਚਾਹੀਦੀ ਹੈ, ਜਿਹੜੇ ਜਨਾਨੀ ਦੇ ਥੱਲੇ ਲੱਗੇ ਉਹਨਾਂ ਨੂੰ ਵੀ ਅਤੇ ਜਿਹੜੇ ਨਹੀਂ ਲੱਗਦੇ ਉਹਨਾਂ ਨੂੰ ਵੀ। ਜਿਹੜੇ ਥੱਲੇ ਲੱਗਦੇ ਉਹਨਾਂ ਨੂੰ ਤਾਂ ਆਉਣੀ ਚਾਹੀਦੀ ਆ ਵੀ ਜਨਾਨੀ ਕਦੋਂ ਵੀ ਕਹਿ ਸਕਦੀ ਹੈ ਪਕਾਉਣ ਨੂੰ, ਅਤੇ ਜਿਹੜੇ ਥੱਲੇ ਨਹੀਂ ਲੱਗਦੇ ਉਹ ਕਦੇ ਕਦੇ ਜਨਾਨੀ ਨਾਲ ਗੁੱਸੇ ਹੋ ਜਾਂਦੇ, ਫਿਰ ਗੁੱਸੇ 'ਚ ਰੋਟੀ ਆਪ ਪਕਾਉਣੀ ਪੈ ਜਾਂਦੀ, ਤਾਂ ਵੱਲ ਹੋਣਾ ਚਾਹੀਦਾ।